ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲ ਕੇ ਆਇਆ ਕਿ ਮੇਰੇ ਨਾਲ ਸੱਜੇ ਪਾਸੇ ਸਾਡੇ ਬ੍ਰੈਕਫਾਸਟ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਸਰਦਾਰ ਬੰਜੀਤ ਸਿੰਘ ਬਲਾਸਪੁਰੀ ਜੀ ਐਮ ਐਲ ਏ ਸਹਿਬਾਨ ਔਰ ਕਬੇ ਪਾਸੇ ਸਰਦਾਰ ਪ੍ਰਿੰਸੀਪਲ ਬੁਧਰਾਮ ਜੀ ਐਮ ਐਲ ਏ ਬਟਾਡਾ ਸਰਦਾਰ ਕਰਮਜੀਤ ਸਿੰਘ ਜੀ ਅਨਮੋਲ ਜਿਹੜੇ ਕਿ ਫਿਲਮ ਜਗਤ ਦੇ ਵੱਡੇ ਸtare ਨੇਗੇ ਅਤੇ ਹੋਰ ਬਹੁਤ ਸਾਰੇ ਸਾਥੀ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਕਿ ਬੜੀ ਚੜ੍ਹਦੀ ਕਲਾ ਦੇ ਅੰਦਰ ਨੇਗੇ ਔਰ ਬੜੇ ਦ੍ਰਿੜ ਇਰਾਦੇ ਦੇ ਨਾਲ ਇੱਕ ਵੱਡਾ ਸੰਘਰਸ਼ ਦੇਸ਼ ਦੇ ਕਿਸਾਨ ਲਈ ਲੜ ਰਹੇ ਨੇਗੇ ਦੇਸ਼ ਦੇ ਮਜ਼ਦੂਰ ਲਈ ਲੜ ਰਹੇ ਨੇਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਲੜ ਰਹੇ ਨੇਗੇ ਕਿ ਕਿਸ ਤਰ੍ਹਾਂ ਦੇਸ਼ ਦੀ ਕਿਸਾਨੀ ਕਿਸ ਤਰ੍ਹਾਂ ਦੇਸ਼ ਦਾ ਮਜ਼ਦੂਰ ਜਿਹੜਾ ਬਚਾ ਕੇ ਰੱਖਣਾਗਾ ਉਹਦੇ ਲਈ ਮੈਂ ਬੜਾ ਆਸਮੰਦ ਹਾਂਗਾ ਕਿ ਬੜੇ ਉਹ ਕਮਿਟਿਡ ਨੇਗੇ ਬੜੇ ਦ੍ਰਿੜ ਇਰਾਦੇ ਦੇ ਉਹਨਾਂ ਨੇ ਜਿਹੜੇ ਸ਼ਬਦ ਨੇ ਸਾਨੂੰ ਕਹੇ ਕਿ ਮੈਂ ਬਿਲਕੁਲ ਆਪਣੇ ਖੂਨ ਦਾ ਕਤਰਾ-ਕਤਰਾ ਬਹਾ ਕੇ ਵੀ ਜਿਹੜਾ ਕਿਸਾਨੀ ਸੰਘਰਸ਼ਾ ਇਹ ਜਿੱਤ ਪ੍ਰਾਪਤ ਕਰਨੀ ਹੈ ਸੋ ਮੈਂ ਮੈਂ ਆਪਣੇ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਵੀ ਸਮੁੱਚੇ ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰ ਰਿਹਾ ਕਿ ਉਹ 21ਵੀਂ ਸਦੀ ਦੇ ਅੰਦਰ ਦੇਸ਼ ਦੇ ਕਿਸਾਨ ਨੂੰ ਬਚਾਉਣ ਦੀ ਦੇਸ਼ ਦੀ ਕਿਸਾਨੀ ਨੂੰ ਬਚਾਉਣ ਦੀ ਲੜਾਈ ਜਿਹੜੀ ਆ ਉਹ ਲੜ ਰਹੇ ਨੇਗੇ ਆਰ ਭਾਗੀਆਂ ਪਾਰਟੀ ਦੇ ਅਕੋਨ ਨੇ ਕਹਿੰਦੇ ਕਿ ਤਬਾਕੇ ਅੰਦਰ ਤੇ ਪਰਬੰਧ ਨਹੀਂ ਰਿਹਾ ਬਤਿੰਦੇ ਹੋ ਚੁੱਕੇ ਹਨ ਪਰ ਕਹਿੰਦੇ ਕਿਸੇ ਸਮੇਂ ਕੋਈ ਮਨ ਭਾਗੀ ਦਾ ਫਰੰਦ ਅੰਦਰ ਤੋਂ ਆ ਸਕਦਾ ਹੈ ਦੇਖੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦਾ ਫਸਟ ਫੇਜ ਚੱਲਿਆ ਸੀ ਜਦੋਂ ਦਿੱਲੀ ਦੇ ਟਿੱਕਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਬਹੁਤ ਵੱਡਾ ਸੰਘਰਸ਼ ਹੋਇਆ ਸੀ ਜਦੋਂ ਕਿਸਾਨ ਨੂੰ ਸਿੱਧੇ ਤੌਰ ਤੇ ਮਾਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀ ਉਸ ਸਮੇਂ ਲਗਭਗ 13-14 ਮਹੀਨਿਆਂ ਤੋਂ ਬਾਅਦ ਦੇਸ਼ ਦੀ ਜਿਹੜੇ ਹੁਕਮਰਾਨ ਸੀ ਮੋਦੀ ਸਾਹਿਬ ਸੀ ਚੁੱਕੇ ਸੀ ਉਸ ਸਮੇਂ ਉਹ ਬਲੈਕ ਲਾ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਹੋਏ ਸੀਗੇ ਸੋ ਮੈਨੂੰ ਪੂਰਨ ਆਸ ਆ ਕਿ ਕੇਂਦਰ ਸਰਕਾਰ ਨੂੰ ਚੁੱਕਣਾ ਪਊਗਾ ਔਰ ਗੱਲ ਕਰਨੀ ਪਊ ਔਰ ਮਾਮਲੇ ਦਾ ਹੱਲ ਉਹ ਗੱਲਬਾਤ ਰਾਹੀਂ ਨਿਕਲਦਾਗਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਜਿੱਦ ਛੱਡਣੀ ਚਾਹੀਦੀ ਆ ਅਸੀਂ ਸਾਰੇ ਤਿਆਰ ਆ ਪਹਿਲਾਂ ਵੀ ਅਸੀਂ ਜਦੋਂ ਪੁਰਾਣੇ ਸਮੇਂ ਗੱਲਬਾਤ ਸ਼ੁਰੂ ਹੋਈ ਸੀ ਉਸ ਸਮੇਂ ਵੀ ਅਸੀਂ ਬੈਠੇ ਸੀ ਅੱਜ ਵੀ ਅਸੀਂ ਤਿਆਰ ਆ ਅਸੀਂ ਕਹਿੰਦੇ ਗੱਲਬਾਤ ਕਰੋ ਮਸਲੇ ਦਾ ਆਪਾਂ ਹੱਲ ਕਰੀਏ ਕੀਮਾ ਸਾਹਿਬ ਦੇ ਅੱਜ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਕੀਮਾ ਸਾਹਿਬ ਨੂੰ ਸਰਕਾਰੀ ਹਸਪਤਲ ਦਾਖਲ ਕਰਾਇਆ ਜਾਵੇ ਦੇਖੋ ਅੱਜ ਮੈਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਸਾਰੇ ਸਾਥੀਆਂ ਨੇ ਦੱਸਿਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਅਜਿਹਾ ਆਰਡਰ ਜਾਰੀ ਕੀਤਾਗਾ ਜਿਹਦੇ ਵਿੱਚ ਕਿਸੇ ਨੇ ਕੰਟੈਂਪਟ ਪਾਈ ਆ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਵੇ ਜਾਂ ਉਹਨਾਂ ਨੂੰ ਹਸਪੀਟਲ ਦੇ ਅੰਦਰ ਸ਼ਿਫਟ ਕਰੇ ਸੋ ਇਸ ਤਰ੍ਹਾਂ ਦੀ ਡਾਇਰੈਕਸ਼ਨ ਅੱਜ ਆਨਰੇਬਲ ਸੁਪਰੀਮ ਕੋਰਟ ਵੱਲੋਂ ਦੇਖਣ ਨੂੰ ਮਿਲਿਆ ਨੇ ਕਿ ਮੈਂ ਸਮਝਦਾ ਦੇਸ਼ ਦੀ ਸੁਪਰੀਮ ਕੋਰਟ ਨੂੰ ਚਾਹੀਦਾਗਾ ਕਿ ਉਹ ਸਾਨੂੰ ਡਾਇਰੈਕਸ਼ਨਾਂ ਕਰਨ ਦੀ ਬਜਾਏ ਜਾਂ ਦੱਲਿਆਲ ਸਾਹਿਬ ਨੂੰ ਡਾਇਰੈਕਸ਼ਨ ਜਾਰੀ ਕਰਨ ਦੀ ਬਜਾਏ ਜਾਂ ਭਾਰਤੀ ਜਨਤਾ ਪਾਰਟੀ ਸੌਰੀ ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜੀਆਂ ਡਾਇਰੈਕਸ਼ਨਾਂ ਕਰਨ ਦੀ ਬਜਾਏ ਸਿੱਧਾ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਔਰ ਡੱਲਿਆਲ ਸਾਹਿਬ ਨੇ ਖੁਦ ਲੈਟਰ ਦੋ ਲੈਟਰ ਜਿਹੜੇ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੇ ਨੇਗੇ ਗਲਵਾਦ ਦਾ ਖੁਦ ਜਿਹੜਾ ਉਹਨਾਂ ਨੇ ਪੇਸ਼ ਕਰ ਕੀਤੀ ਹੈ ਕਿ ਗਲਵਾਤ ਕਰੋ ਸੋ ਮੈਂ ਸਮਝਦਾ ਉਹਨਾਂ ਲੈਟਰਾਂ ਦੇ ਉੱਤੇ ਕਗਨੀਸ਼ੈਂਸ ਲੈਣੀ ਚਾਹੀਦੀ ਹੈ ਉਹਨਾਂ ਲੈਟਰਾਂ ਤੇ ਸੰਗਿਆਨ ਲੈਣਾ ਚਾਹੀਦਾ ਉਹਨਾਂ ਲੈਟਰਾਂ ਨੂੰ ਆਧਾਰ ਬਨ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਨਾ ਕਿ ਇਧਰ ਉਧਰ ਡਾਇਰੈਕਸ਼ਨ ਕਰਨ ਸੋ ਮੇਰੀ ਸੁਪਰੀਮ ਕੋਰਟ ਨੂੰ ਇਹੀ ਸਲਾਹ 기 ਕਿ ਤੁਰੰਤ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰਕੇ ਮਸਲਾ 24 ਘੰਟਿਆਂ ਚ ਹੱਲ ਹੋ ਜਾਊਗਾ ਸੋ ਜੇ ਕੇਂ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਨਾ ਚਾਹੀਦਾ ਔਰ ਕੇਂਦਰ ਸਰਕਾਰ ਜਿਹੜੀ ਆ ਇਹ ਸਾਰੀਆਂ ਮੰਗਾ ਮੰਨਣ ਦੇ ਲਈ ਮਜਬੂਰ ਹੋਊਗੀ ਜੋ ਦੇਸ਼ ਦੀ ਸੁਪਰੀਮ ਕੋਰਟ ਨੇ ਆਰਡਰ ਜਾਰੀ ਕੀਤਾ ਹੈ। ਸੁਪਰੀਮ ਕੋਰਟ ਦੇ ਵਿੱਚ ਵੀ ਢੱਲੇਵਾਲ ਸਾਹਿਬ ਨੂੰ ਨਹੀਂ ਜਿਹੜਾ ਹੈਗਾ ਹਸਪਤਲ ਭਰਤੀ ਕਰਵਾਇਆ ਜਾ ਸਕਦਾ ਕੋਈ ਹਲਕਾ ਰੋਸ ਕਿਸਾਨਾ ਕੋਣ ਗਿਆ ਸੀ? ਬਿਲਕੁਲ ਸਾਡੀ ਲੀਗਲ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਆ ਬਿਲਕੁਲ ਅਸੀਂ ਪਹਿਲਾਂ ਵੀ ਕਿਸਾਨ ਜੁਨੇ ਦਾ ਪੱਖ ਸਰਤਾਜ ਗਿਰੀ ਸਿੰਘ ਢੱਲੇਵਾਲ ਜੀ ਦਾ ਪੱਖ ਬੜੀ ਮਜ਼ਬੂਤੀ ਦੇ ਨਾਲ ਦੇਖਦੀ ਸੁਪਰੀਮ ਕੋਰਟ ਚ ਰੱਖਿਆਗਾ ਕੱਲ ਨੂੰ ਦੁਬਾਰਾ ਵੀ ਰੱਖਾਂਗਾ ਬਿਲਕੁਲ ਅਸੀਂ ਸਾਡੀ ਮੈਂ ਤਾਂ ਆਰਡਰ ਜਿਹੜੇ ਨੇ ਹਜੇ ਪੜੇ ਨਹੀਂ ਹੈਗੇ ਆਰਡਰ ਮੈਂ ਉੱਥੇ ਹੀ ਮੈਨੂੰ ਮਿਲਣੇ ਦੇਖੇ ਨੇਗੇ ਮੈਂ ਸੋ ਉਸ ਤੋਂ ਬਾਅਦ ਸਾਡੀ ਜਿਹੜੀ ਕਾਨੂੰਨੀ ਟੀਮ ਆ ਏਜੀ ਦਾ ਆਫਿਸ ਐਡਵੋਕੇਟ ਜਨਰਲ ਦਾ ਆਫਿਸ ਆ ਉਹ ਸਾਰੇ ਜਣੇ ਬੈਠ ਕੇ ਤੇ ਸਲਾਹ ਕਰਾਂਗੇ ਬਿਲਕੁਲ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਸਰਕਾਰ ਲਗਾਤਾਰ ਸੈਦ ਦੇ ਵਿੱਚ ਖਰਾਬਟ ਆ ਰਹੀ ਹੈ ਪੰਜਾਬ ਸਰਕਾਰ ਕਿੰਦਾ ਹੁਣ ਉੱਤੇ ਦਬਾਅ ਪਾਏਗੀ ਕਿਉਂਕਿ ਲਗਾਤਾਰ ਦਿਨ ਤੋਂ ਤੱਕ ਸਿਰਫ ਵਾਅਦੇ ਜਾ ਰਹੇ ਨੇ ਡੱਲੇਵਾਲ ਸਾਹਿਬ ਨੂੰ ਜ਼ੋਰ ਹੁੰਦੇ ਜਾ ਰਹੇ ਨੇ ਇਸ ਚੀਜ਼ ਦੀ ਰੀਟ ਕਿੰਨੀ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕੀ ਹੋ ਸਹੀ ਹੋਏਗੀ ਬਿਲਕੁਲ ਅਸੀਂ ਤਾਂ ਡੇ 1 ਤੋਂ ਕਿਸਾਨੀ ਸੰਗਰਾਮ ਦੇ ਨਾਲ ਆ ਪਹਿਲਾਂ ਪੁਰਾਣੇ ਸੰਗਰਾਮ ਦੇ ਵਿੱਚ ਵੀ ਇਸ ਸੰਗਰਾਮ ਦੇ ਵਿੱਚ ਵੀ ਬਿਲਕੁਲ ਨਾਲ ਖੜੇ ਆ ਅਸੀਂ ਬਾਰ ਬਾਰ ਇਹੀ ਕੇਂਦਰ ਸਰਕਾਰ ਨੂੰ ਪ੍ਰਜੋਰ ਅਪੀਲ ਕਰ ਰਹੇ ਆ ਕਿ ਤੁਰੰਤ ਗੱਲਬਾਤ ਕਰਕੇ ਮਾਮਲੇ ਦਾ ਹੱਲ ਹੋਣਾ ਚਾਹੀਦਾ ਅ ਦੁਬਾਰਾ ਕੱਲ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਵੀ ਆ ਜਾਣਗੇ ਕੱਲ ਨੂੰ ਦੁਬਾਰਾ ਅਸੀਂ ਸਟ੍ਰੈਟਜੀ ਜਿਹੜੀ ਆ ਉਹ ਰੀਡਿਫਾਈਨ ਕਰਕੇ ਅ ਮਸਲਦ ਹਾਲ ਕੋਈ ਕੋਈ ਵਾਫਤ ਮਿਲੇ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਕੀਤੀ ਜਾਵੇ ਹੋਰ ਤੋਂ ਉੱਪਰ ਕੈਬਨਿਟ ਕਮੇਟੀ ਦੀ ਵੀ ਜਵਾਜ ਉਹਨੇ ਕਿਹਾ ਕਿ ਸੀਐਮ ਸਾਹਿਬ ਆਪਾਂ ਆਪਣੀਆਂ ਦੌਰਾਨ ਨੂੰ ਰੱਦ ਕਰਨਾ ਚਾਹੀਦਾ ਹੈ ਕਿ ਅਕਤੂਬਰ ਦਾ ਕੱਲ ਨੂੰ ਮਾਨਜੋਗ ਸੀਐਮ ਸਾਹਿਬ ਕੱਲ ਨੂੰ ਆ ਰਹੇ ਨੇ ਕਿ ਕੱਲ ਉਹ ਜਦਵਾਗੇ ਕਿਉਂਕਿ ਸਾਡੇ ਪ੍ਰਧਾਨ ਜੀ ਵੀ ਮਿਲ ਕੇ ਗਏ ਨੇ ਕਿ ਸਪੀਕਰ ਸਾਹਿਬ ਵੀ ਮਿਲ ਕੇ ਗਏ ਨੇ ਅੱਜ ਕੱਲ ਉਹਨਾਂ ਨੇ ਬੈਠ ਕੇ ਇਰਾਦੇ ਦੇ ਨਾਲ ਇੱਕ ਵੱਡਾ ਸੰਘਰਸ਼ ਦੇਸ਼ ਦੇ ਕਿਸਾਨ ਲਈ ਲੜ ਰਹੇ ਨੇ ਕਿ ਦੇਸ਼ ਦੇ ਮਜ਼ਦੂਰ ਲਈ ਲੜ ਰਹੇ ਨੇ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਲੜ ਰਹੇ ਨੇ ਕਿ ਕਿਸ ਤਰ੍ਹਾਂ ਦੇਸ਼ ਦੀ ਕਿਸਾਨੀ ਕਿਸ ਤਰ੍ਹਾਂ ਦੇਸ਼ ਦਾ ਮਜ਼ਦੂਰ ਜਿਹੜਾ ਬਚਾ ਕੇ ਰੱਖਣਾਗਾ ਉਹਦੇ ਲਈ ਮੈਂ ਬੜਾ ਆਸਮੰਦ ਹਾਂਗਾ ਕਿ ਬੜੇ ਉਹ ਕਮਿਟਿਡ ਨੇਗੇ ਬੜੇ ਦ੍ਰਿੜ ਇਰਾਦੇ ਦੇ ਉਹਨਾਂ ਨੇ ਜਿਹੜੇ ਸ਼ਬਦ ਨੇ ਸਾਨੂੰ ਕਹੇ ਕਿ ਮੈਂ ਬਿਲਕੁਲ ਆਪਣੇ ਖੂਨ ਦਾ ਕਤਰਾ-ਕਤਰਾ ਵਹਾ ਕੇ ਵੀ ਜਿਹੜਾ ਕਿਸਾਨੀ ਸੰਘਰਸ਼ਾ ਇਹ ਜਿੱਤ ਪ੍ਰਾਪਤ ਕਰਨੀ ਹੈ ਸੋ ਮੈਂ ਮੈਂ ਆਪਣੇ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਵੀ ਸਮੁੱਚੇ ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰ ਰਿਹਾ ਕਿ ਉਹ 21ਵੀਂ ਸਦੀ ਦੇ ਅੰਦਰ ਦੇਸ਼ ਦੇ ਕਿਸਾਨ ਨੂੰ ਬਚਾਉਣ ਦੀ ਦੇਸ਼ ਦੀ ਕਿਸਾਨੀ ਨੂੰ ਬਦောင်းਣ ਦੀ ਲੜਾਈ ਜਿਹੜੀ ਆ ਉਹ ਲੜ ਰਹੇ ਨੇਗੇ ਆਰ ਭਾਜੀ ਪਾਰਟੀ ਲੱਖ ਰੁਪਏ ਨੇ ਕਿਸਾਨ ਕਹਿ ਰਹੇ ਕਿ ਦਵਾਖੇ ਅੰਦਰ ਦੇ ਪ੍ਰਬੰਧ ਨਹੀਂ ਰਿਹਾ ਪਰ ਕੀਤੇ ਹੋ ਚੁੱਕੇ ਹਨ ਪਰ ਕਹਿ ਰਹੇ ਕਿਸੇ ਸਮੇਂ ਕੋਈ ਮਦਦ ਭਾਜੀ ਖਬਰਾਂ ਤੱਕ ਆ ਸਕਦੀ ਹੈ ਦੇਖੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦਾ ਫਸਟ ਫੇਜ ਚੱਲਿਆ ਸੀ ਜਦੋਂ ਦਿੱਲੀ ਦੇ ਟਿੱਕਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਬਹੁਤ ਵੱਡਾ ਸੰਘਰਸ਼ ਹੋਇਆ ਸੀ ਜਦੋਂ ਕਿਸਾਨ ਨੂੰ ਸਿੱਧੇ ਤੌਰ ਤੇ ਮਾਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀ ਉਸ ਸਮੇਂ ਲਗਭਗ 13-14 ਮਹੀਨਿਆਂ ਤੋਂ ਬਾਅਦ ਦੇਸ਼ ਦੀ ਜਿਹੜੇ ਹੁਕਮਰਾਨ ਸੀ ਮੋਦੀ ਸਾਹਿਬ ਸੀ ਚੁੱਕੇ ਸੀ ਉਸ ਸਮੇਂ ਉਹ ਬਲੈਕ ਲਾ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਹੋਏ ਸੀਗੇ ਸੋ ਮੈਨੂੰ ਪੂਰਨ ਆਸ ਆ ਕਿ ਕੇਂਦਰ ਸਰਕਾਰ ਨੂੰ ਚੁੱਕਣਾ ਪਊਗਾ ਔਰ ਗੱਲ ਕਰਨੀ ਪਊ ਔਰ ਮਾਮਲੇ ਦਾ ਹੱਲ ਉਹ ਗੱਲਬਾਤ ਰਾਹੀਂ ਨਿਕਲਦਾਗਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਜਿੱਦ ਛੱਡਣੀ ਚਾਹੀਦੀ ਆ ਅਸੀਂ ਸਾਰੇ ਤਿਆਰ ਆ ਪਹਿਲਾਂ ਵੀ ਅਸੀਂ ਜਦੋਂ ਪੁਰਾਣੇ ਸਮੇਂ ਗੱਲਬਾਤ ਸ਼ੁਰੂ ਹੋਈ ਸੀ ਉਸ ਸਮੇਂ ਵੀ ਅਸੀਂ ਬੈਠੇ ਸੀ ਅੱਜ ਵੀ ਅਸੀਂ ਤਿਆਰ ਆ ਅਸੀਂ ਕਹਿੰਦੇ ਗੱਲਬਾਤ ਕਰੋ ਮਸਲੇ ਦਾ ਆਪਾਂ ਹੱਲ ਕਰੀਏ ਕੀਮਾ ਸਾਹਿਬ ਦੇਗਾ ਜੋ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਕੀਮਾ ਸਾਹਿਬ ਨੂੰ ਸਰਕਾਰੀ ਹਸਪਤਲ ਦਾਖਲ ਕਰਾਇਆ ਜਾਵੇ ਦੇਖੋ ਅੱਜ ਮੈਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਸਾਰੇ ਸਾਥੀਆਂ ਨੇ ਦੱਸਿਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਅਜਿਹਾ ਆਰਡਰ ਜਾਰੀ ਕੀਤਾਗਾ ਜਿਹਦੇ ਵਿੱਚ ਕਿਸੇ ਨੇ ਕੰਟੈਂਪਟ ਪਾਈ ਆ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਵੇ ਜਾਂ ਉਹਨਾਂ ਨੂੰ ਹਸਪਤਾਲ ਦੇ ਅੰਦਰ ਸ਼ਿਫਟ ਕਰੇ ਸੋ ਇਸ ਤਰ੍ਹਾਂ ਦੀਆਂ ਡਾਇਰੈਕਸ਼ਨ ਅੱਜ ਆਨਰੇਬਲ ਸੁਪਰੀਮ ਕੋਰਟ ਵੱਲੋਂ ਦੇਖਣ ਨੂੰ ਮਿਲੀਆਂ ਨੇ ਕਿ ਮੈਂ ਸਮਝਦਾ ਦੇਸ਼ ਦੀ ਸੁਪਰੀਮ ਕੋਰਟ ਨੂੰ ਚਾਹੀਦਾਗਾ ਕਿ ਉਹ ਸਾਨੂੰ ਡਾਇਰੈਕਸ਼ਨਾਂ ਕਰਨ ਦੀ ਬਜਾਏ ਜਾਂ ਦੱਲਿਆਲ ਸਾਹਿਬ ਨੂੰ ਡਾਇਰੈਕਸ਼ਨ ਜਾਰੀ ਕਰਨ ਦੀ ਬਜਾਏ ਜਾਂ ਭਾਰਤੀ ਜਨਤਾ ਪਾਰਟੀ ਸੌਰੀ ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜੀਆਂ ਰੱਖਸ਼ਾ ਕਰਨ ਦੀ ਬਜਾਏ ਸਿੱਧਾ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਔਰ ਡੱਲੇਵਾਲ ਸਾਹਿਬ ਨੇ ਖੁਦ ਲੈਟਰ ਦੋ ਲੈਟਰ ਜਿਹੜੇ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੇ ਨੇਗੇ ਗਲਵਾਦ ਦਾ ਖੁਦ ਜਿਹੜਾ ਉਹਨਾਂ ਨੇ ਪੇਸ਼ ਕਰ ਕੀਤੀ ਹੈ ਕਿ ਗਲਵਾਦ ਕਰੋ ਸੋ ਉਹ ਮੈਸਬੰਦ ਉਹਨਾਂ ਲੈਟਰਾਂ ਦੇ ਉੱਤੇ ਕਗਨੀਸ਼ੈਂਸ ਲੈਣੀ ਚਾਹੀਦੀ ਹੈ ਉਹਨਾਂ ਲੈਟਰਾਂ ਤੋਂ ਸੰਕੇਤ ਲੈਣਾ ਚਾਹੀਦਾ ਉਹਨਾਂ ਲੈਟਰਾਂ ਨੂੰ ਆਧਾਰ ਬਨ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਨਾ ਕਿ ਇਧਰ ਉਧਰ ਡਾਇਰੈਕਸ਼ਨ ਕਰਨ ਸੋ ਮੇਰੀ ਸੁਪਰੀਮ ਕੋਰਟ ਨੂੰ ਇਹੀ ਸਲਾਹ ਕੀ ਕਿ ਤੁਰੰਤ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰਕੇ ਮਸਲਾ 24 ਘੰਟਿਆਂ ਚ ਹੱਲ ਹੋ ਜਾਊਗਾ ਸੋ ਜੇ ਕੇ